नमस्कार भाई दोस्तों, क्या चुनाव प्रचार से भी इतना डर लगता है क्या? मतलब इनका प्रचार होता रहे तो ठीक है, कोई अगर दूसरे का प्रचार करेगा तो उसके घर पे जाकर कार्रवाई करोगे? इतना डर लगता है क्या? अरजिंदर सिंह तलवंडी अमृतपाल का प्रचार कर रहा था, चुनाव प्रचार सभी करते हैं, कोई किसी का करता है, कोई किसी का, तो उसके घर पे जाके कार्रवाई कर दी। शाबाश रे भंड बुच्चड़, इससे बड़ा और क्या देखोगे आप? इससे बड़ा कहीं पर आप गुलामी का प्रतीक देख सकते हो? भाई, चुनाव प्रचार करने का सबका अधिकार है ना। अगर वो उसकी टीम का बंदा है, अगर वो अरजिंदर सिंह तलवंडी अगर उसका प्रचार कर रहा था तो उसके घर पे जाकर कार्रवाई कर दोगे? ये तो कमाल ही हो गया भाई, कमाल। एक दूसरी तरफ वो जो क्या नाम उसका, वल्टोआ, पलटोआ, वल्टोआ तो नहीं पलटोआ है वो, उस पलटोआ, अगर आज का वीडियो पूरा सुन लिया ना वल्टोआ, मेरे ख्याल में तो नींद आएगी नहीं। या चुनाव तेरे को छोड़ देना चाहिए, छोड़ देना चाहिए तेरे को चुनाव, क्योंकि जिस तू पार्टी को पंथक पार्टी बोल रहा है ना, तेरी उस पंथक पार्टी का पूरा डाटा निकाल के दे क्या? पूरा डाटा, ऐसा डाटा निकलेगा जिंदगी भर याद रखेगा पलटोआ। ये पलटोआ की पंथक पार्टी का थोड़ा सा डाटा सुनो भाई।
ਰੌਲਾ ਪਾਇਆ ਕਿ ਪੰਥਕ ਪਾਰਟੀ, ਪੰਥਕ ਪਾਰਟੀ, ਪੰਥਕ ਪਾਰਟੀ। ਬੜਾ ਗੱਲ ਕੋਈ ਨਹੀਂ, ਤੁਹਾਡੇ ਅਸਲ 'ਚ ਮਾਊ ਲੜਿਆ ਵੀ ਅੰਮ੍ਰਿਤਪਾਲ ਸਾਡੇ ਵੱਲੋਂ ਕਿਉਂ ਨਹੀਂ ਖੜਿਆ। ਕਿਹੜੀ ਪੰਥਕ ਪਾਰਟੀ ਹੈ ਤੁਹਾਡੀ? ਤੂੰ ਕਿਹੜੀ ਬਹਿਸ ਕਰਨੀ ਆ? ਤੂੰ ਬਾਦਲ ਨਾਲ ਬਹਿਸ ਕੀਤੀ ਸੀ ਜਦ 328 ਸਰੂਪਾਂ ਵਾਲਾ ਮਸਲਾ ਹੋਇਆ ਸੀ? ਉਦੋਂ ਬਹਿਸ ਕੀਤੀ ਸੀ? ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਸੀ, ਉਦੋਂ ਬਹਿਸ ਕੀਤੀ ਹੋਣੀ ਤੂੰ। ਜਦੋਂ ਬਹਿਬਲ ਕਲਾਂ ਗੋਲੀਕਾਂਡ ਹੋਇਆ ਸੀ, ਉਦੋਂ ਬਹਿਸ ਕੀਤੀ ਹੋਣੀ ਫਿਰ ਤੂੰ ਪੱਕਾ, ਜਦੋਂ 1978 ਦੇ ਵਿੱਚ ਨਰਕਧਾਰੀ ਕਾਂਡ ਹੋਇਆ ਸੀ, ਹਨਾ? ਆਹੋ, ਉਦੋਂ ਵੀ ਬਹਿਸ ਕੀਤੀ ਹੋਣੀ ਜਦੋਂ ਕਰਨਾਲ 'ਚ ਬਰੀ ਕਰਾਇਆ ਸੀ ਬਾਦਲ ਨੇ। ਉਦੋਂ ਬਹਿਸ ਪੱਕਾ ਤੂੰ ਜ਼ਰੂਰ ਕੀਤੀ ਹੋਣੀ ਬਾਦਲ ਨਾਲ, ਹਨਾ? ਜਦੋਂ ਇਜ਼ਹਾਰ ਆਲਮ ਨੂੰ, ਆਲਮ ਸੇਨਾ ਵਾਲੇ ਨੂੰ ਅਕਾਲੀ ਦਲ 'ਚ ਲਿਆਂਦਾ ਸੀ। ਚੱਲ ਮੈਨੂੰ ਐ ਤੇ ਪਤਾ, ਮੈਨੂੰ ਉਦੋਂ ਤੂੰ ਬਹਿਸ ਜ਼ਰੂਰ ਕੀਤੀ ਹੋਣੀ, ਹਨਾ? ਜਦੋਂ ਗੋਲਕਾਂ ਦਾ ਮਸਲਾ ਉੱਠਿਆ ਸੀ, ਉਦੋਂ ਬਹਿਸ ਤੂੰ ਮੈਨੂੰ ਲੱਗਦਾ ਪੂਹਲੇ ਨਾਲ ਵੀ ਕੀਤੀ ਹੋਣੀ ਆ, ਜਦੋਂ ਉਹਨੇ ਭਾਈ ਜਟਾਣੇ ਦਾ ਪਰਿਵਾਰ ਸ਼ਹੀਦ ਕੀਤਾ ਸੀ। ਆਹੋ, ਉਹੀ ਪੂਹਲਾ ਜਿਹਦੇ ਨਾਲ ਬੈਠੇ ਆ। ਆਹ ਤੁਹਾਡੇ ਬਾਦਲ ਸਾਹਿਬ ਬੈਠੇ ਨਾਲ, ਹੈ ਨਾ? ਇਹ ਪੰਥਕ ਪਾਰਟੀ ਆ, ਨਾਲ ਮੈਨੂੰ ਲੱਗਦਾ ਇਹ ਆਪਾਂ ਹੀ ਆ। ਕੋਈ ਸ਼ਰਮ ਹੈ? ਤੂੰ ਆਹਨਾ ਮੈਂ ਐਨਐਸਏ ਲੱਗੀ, ਮੈਂ ਜੇਲ੍ਹ 'ਚ ਰਹਿ ਲਿਆ, ਮੈਂ ਐਂ ਕੀਤਾ, ਮੇਰੀ ਬੜੀ ਕੁਰਬਾਨੀ ਹੈ। ਤੂੰ ਕਿਹੜੇ ਪਾਸੇ ਪੰਥਕ ਆ ਬਈ? ਤੂੰ ਐਂ ਕਰ, ਤੂੰ 1997 ਦੇ ਵਿੱਚ ਨਾ ਇੱਕ ਵੇਰਵਾ ਦਿੱਤਾ ਹੋਣਾ ਤੂੰ ਵੀ ਤੇਰੇ ਕੋਲ ਕਿੰਨੀ ਕੁ ਪ੍ਰਾਪਰਟੀ ਆ। 1997 ਵਾਲੇ ਇਲੈਕਸ਼ਨ, ਉਦੋਂ ਤੋਂ ਵੇਰਵਾ ਦਿੱਤਾ ਹੋਣਾ। ਐਂ ਕਰ, ਉਹ ਜਨਤਕ ਕਰ ਦੇ। ਫਿਰ ਮੈਂ ਤੇਰਾ 2007 ਤੇ 2000, ਹੈ ਨਾ, 17 ਤੋਂ ਜਿਹੜੇ 10 ਸਾਲ ਆ, ਇਹਦੇ ਵਿੱਚ ਕੀ ਕੁਝ ਬਣਾਇਆ, ਫਿਰ ਮੈਂ ਉਹ ਜਨਤਕ ਕਰਦਾ। ਤੂੰ ਕਿਹੜੇ ਪਾਸੇ ਪੰਥਕ ਆ? ਤੂੰ ਪੰਥਕ ਆ ਤੂੰ? ਹੈ ਬਲਟੋਏ, ਪੰਥਕ? ਚੱਲ ਉਹ ਛੱਡ, ਤੂੰ ਉਦੋਂ ਵੀ ਬਹਿਸ ਫਿਰ ਪੱਕਾ ਕੀਤੀ ਹੋਣੀ ਹੈ ਨਾ, ਜਦੋਂ ਭਾਈ ਜਸਪਾਲ ਸਿੰਘ ਸ਼ਹੀਦ ਕੀਤਾ ਸੀ ਗੁਰਦਾਸਪੁਰ, ਯਾਦ ਹੋਣਾ?
ਨਹੀਂ ਯਾਦ? ਮੈਨੂੰ ਲੱਗਦਾ ਫਿਰ ਤੈਨੂੰ ਭਾਈ ਕ੍ਰਿਸ਼ਨ ਭਗਵਾਨ ਸਿੰਘ ਯਾਦ ਹੋਣਾ ਹੈ ਨਾ, ਭਾਈ ਗੁਰਜੀਤ ਸਿੰਘ ਵੀ ਯਾਦ ਹੋਣਾ। ਉਦੋਂ ਬਹਿਸ ਕੀਤੀ ਹੋਣੀ ਹੈ ਨਾ ਪੱਕਾ, ਜਦੋਂ ਉਮਰਾ ਨੰਗਲ ਬਚਾਇਆ ਸੀ ਸਬੂਤ ਟੈਂਪਰ ਕਰਕੇ, ਉਦੋਂ ਤਾਂ ਕੀਤੀ ਹੋਣੀ ਯਾਰ। ਇੰਨਾ ਝੂਠ ਤੇ ਨਾ ਬੋਲ। ਓ ਸ਼ਰਮ ਨੂੰ ਹੱਥ ਮਾਰ ਓਏ ਬੋਝੜਾ। ਜੇ ਹੁਣ ਨੌਜਵਾਨ ਉੱਠੇ ਆ, ਕੁਝ ਕਰਨ ਲੱਗੇ ਆ, ਪੰਜਾਬ ਦਾ ਕੋਈ ਭਲਾ ਕਰਨ ਲੱਗੇ ਆ ਨਾ, ਤੇ ਬਹਿ ਜਾਓ ਟਿਕ ਕੇ। ਹੱਥ ਬੰਨੇ, ਬਹੁਤ ਸੇਵਾ ਕੀਤੀ ਤੁਸੀਂ ਪੰਜਾਬ ਦੀ, ਪੰਥ ਦੀ ਬਹੁਤ ਸੇਵਾ ਕੀਤੀ। ਸਾਨੂੰ ਦਿੱਲੀ ਕੋਲ ਵੇਚ ਆਏ ਹੋ। ਬਹੁਤ ਸੇਵਾ ਕਰ ਲਈ ਆ, ਹੁਣ ਘਰੋਂ ਘਰੀ ਬਹਿ ਜਾਓ, ਟਿਕ ਜਾਓ ਹੁਣ। ਚਿੱਟਾ ਵਾਧੂ ਵੇਚ ਲਿਆ ਵਾ, ਵਾਧੂ ਰੇਤਾ ਵੇਚ ਲਿਆ ਵਾ, ਹੁਣ ਘਰੋਂ ਘਰੀ ਬਹਿ ਜਾਓ। ਚੰਡੀਗੜ੍ਹ ਵੀ ਲੈ ਕੇ ਦੇ ਹੀ ਦਿੱਤਾ ਹੋਣਾ ਇਸ ਪੰਥਕ ਪਾਰਟੀ ਨੇ, ਹੈਨਾ? ਇਹੀ ਪੰਥਕ ਪਾਰਟੀ ਮੈਨੂੰ ਲੱਗਦਾ। ਉਹ ਕਪੂਰੀ ਵਾਲਾ ਟੱਕ ਵੀ ਮੈਂ ਉਦੋਂ ਵੀ ਬਾਦਲ ਸੀਗਾ, ਹੈਨਾ, ਉਹਦੇ ਨਾਲ। ਕੋਈ ਸ਼ਰਮ ਨੂੰ ਹੱਥ ਮਾਰ, ਕਿਹੜੇ ਪਾਸੇ ਤੁਰਿਆ ਫਿਰਦਾ ਵਾਂ ਤੂੰ? ਪੰਥਕ ਪਾਰਟੀ, ਪੰਥਕ ਪਾਰਟੀ, ਕਿਹੜੀ ਕੁਰਬਾਨੀ ਆ ਤੇਰੀ ਬਈ? ਕਿੱਥੇ ਗੋਲੀ ਵੱਜੀ ਤੈਨੂੰ? 92 ਤੋਂ ਬਾਹਰ ਆਇਆ, ਉਹ ਤੋਂ ਬਾਅਦ ਸੰਘਰਸ਼ 'ਚ ਗਿਆ ਨਹੀਂ ਹੈ। ਕਿਹੜੀ ਤੇਰੀ ਪੰਥਕ ਪਾਰਟੀ? ਜਦੋਂ ਨੌਜਵਾਨ ਉੱਠਦੇ ਆ, ਤੁਸੀਂ ਉਹਨਾਂ ਦੀਆਂ ਲੱਤਾਂ ਖਿੱਚਣ ਤੁਰ ਪੈਂਦੇ ਹੋ। ਅੱਜ ਤੁਹਾਨੂੰ ਬੰਦੀ ਸਿੰਘ ਚੇਤੇ ਆ ਗਏ? ਆ ਯਾਦ ਆ, ਤੁਹਾਡੇ ਪ੍ਰਧਾਨ ਨੇ ਕੀ ਕਿਹਾ ਸੀ? ਸੁਣੀ ਮਾੜਾ ਜਿਹਾ।
ਜਥੇਦਾਰਾਂ ਦੀ ਜਿਹੜੀ ਕੀਤੀ ਜਾ ਰਹੀ ਹੈ, ਜਿਹੜੇ ਨਵੇਂ ਜਥੇਦਾਰ ਸਥਾਪੇ ਗਏ, ਜਿਵੇਂ ਜਗਤਾਰ ਸਿੰਘ ਹਵਾਰਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਿਆ ਪੰਜਾਬ
ਮੈਂ ਚਾਹੁੰਦਾ ਹੈ ਫਿਰ ਤਾਂ ਜਿੰਨੇ ਇੱਥੇ ਆ ਤਾਂ ਉਹ ਹੈ, ਜਿਨ੍ਹਾਂ, ਮੇਰੀ ਗੱਲ ਸੁਣਾ ਕਰੋ।
ਭਾਈ ਰਣਜੀਤ
बादल।
ਜਿਨ੍ਹਾਂ ਨੇ ਕਤਲੇਆਮ ਕੀਤਾ ਹੈ, ਜਿਨ੍ਹਾਂ ਨੇ ਕੇਸ ਹੈਗੇ, ਹਰ ਕਿਸਮ ਦੇ ਕੇਸ ਕੀ ਉਹ ਆਪਣੇ ਸਿੱਖ ਕੌਮ ਨੂੰ ਦਿਸ਼ਾ ਦੇ ਸਕਦੇ ਹੈ?
बंदी सिंहों के लिए।
ਤੁਸੀਂ ਬੰਦੀ ਸਿੰਘਾਂ ਨੂੰ ਕਾਤਲ ਦੱਸਦੇ ਹੋ। ਪੰਥਕ ਪਾਰਟੀ ਕਿਹੜੀ ਤੁਹਾਡੀ? ਅੱਜ ਤੁਹਾਨੂੰ ਬੰਦੀ ਸਿੰਘ ਚੇਤੇ ਆ ਗਿਆ, ਉਦੋਂ ਤਾਂ ਤੂੰ ਕਾਤਲ ਕਹਿੰਦਾ ਸੀ ਆ ਤੁਹਾਡਾ ਪ੍ਰਧਾਨ। ਉਦੋਂ ਤੇ ਚਿੱਠੀਆਂ ਲਿਖਦਾ ਹੁੰਦਾ ਸੀ ਦਿੱਲੀ ਨੂੰ ਵੀ ਅਖੇ ਇਹਨਾਂ ਨੂੰ ਨਾ ਭੇਜ ਦਿਓ ਪੰਜਾਬ 'ਚ, ਸਾਡਾ ਪੰਜਾਬ ਦਾ ਮਾਹੌਲ ਖਰਾਬ ਹੋ ਜਾਊ। ਹੁਣ ਅੱਜ ਤੁਹਾਨੂੰ ਬੰਦੀ ਸਿੰਘ ਬਾਹਰ ਕਢਾਉਣ ਦੀ ਆ ਗਏ, ਉਹ ਤਾਂ ਤੁਸੀਂ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਾਉਣਾ ਚਾਹੁੰਦੇ। ਜਥੇਦਾਰ ਤਿਹਾੜ ਜੇਲ੍ਹ 'ਚ ਕਿਉਂ ਬੈਠਾ ਵਾ, ਇਹਦਾ ਰੀਜ਼ਨ ਦੱਸ ਦੇ ਮਾੜਾ ਜਿਹਾ। ਕਾਰਨ ਦੱਸਾਂ ਇਹਦਾ? ਜਥੇਦਾਰ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ 'ਚ ਇਸ ਕਰਕੇ ਨੇ ਕਿਉਂਕਿ ਇਹਨਾਂ ਨੇ ਪੰਜਾਬ ਵਾਲੀ ਜੇਲ੍ਹ 'ਚ ਸ਼ਿਫਟ ਕਰਾਉਣ ਤੋਂ ਨਾ ਕਰਤੀ ਸੀ। ਆ ਇਸੇ ਪੰਥਕ ਪਾਰਟੀ ਨੇ ਚਿੱਠੀਆਂ ਲਿਖ ਲਿਖ ਕੇ ਕਿਹਾ ਸੀ ਵੀ ਇਹ ਪੰਜਾਬ ਦੀ ਕਿਸੇ ਜੇਲ੍ਹ 'ਚ ਨਾ ਭੇਜਿਓ, ਮਾਹੌਲ ਗੜਬੜਾ ਸਕਦਾ ਹੈ। ਇਹ ਪੰਥਕ ਪਾਰਟੀ ਜਿਹਦਾ ਸ਼ਿਵ ਸੈਨਾ ਨਾਲ ਅਲਾਇੰਸ ਹੈ, ਇਹ ਪੰਥਕ ਪਾਰਟੀ ਜਿਹੜੀ ਜਨਸੰਘ ਦੇ ਹੱਕ 'ਚ ਭੁਗਤੀ, ਉਹੀ ਜਨਸੰਘ ਜਿਹਨੇ ਇਹ ਨਾਅਰੇ ਲਾਏ ਸੀ ਵੀ ਸਿਗਰਟ ਬੀੜੀ ਪੀਏਂਗੇ ਹਮ ਸ਼ਾਨ ਸੇ ਜੀਏਂਗੇ, ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ। ਉਹੀ ਜਨਸੰਘ ਦੇ ਨਾਲ ਤੁਹਾਡਾ ਅਲਾਇੰਸ ਹੈ।
ਸ਼ਰਮ ਨੂੰ ਹੱਥ ਮਾਰ ਵਲਟੋਹੇ, ਕਿਹੜੇ ਪਾਸੇ?
शायद तो वल्टोहा को तो समझ में आ गई होगी, वल्टोहा नहीं पलटोहा। पलटोहा को अगर ये पूरा वीडियो सुना दोगे तो पलटोहा को पूरा समझ में आ जाएगा, जो ये पंथक पार्टी, पंथक पार्टी कर रहा है। दूसरी तरफ अगर उस अमृतपाल का कोई प्रचार कर रहा है तो उसके घर पे जाके कार्रवाई की जा रही है। क्यों भाई, ऐसा क्यों हो रहा है? इन क्यों का जब तक जवाब नहीं लोगे ना। एक तरफ ये जो अपना एक बुच्चड़ है, रोबोट जिसको बोलते हैं, वो आपका मुख्यमंत्री है, मुख्यमंत्री बना रखा है वो। वो कहीं से निकलता है, अगर उसको कोई काला झंडा दिखाता है तो उस बच्चे को बुरी तरीके से मारा जाता है, कूटा जाता है बुरी तरीके से। क्यों? सबको अधिकार है, विरोध करने का भी अधिकार है, प्रचार करने का अधिकार है, सबका अधिकार है ना। फिर ये कौन सा अधिकार है? क्या कर लिया भाई नशे के खिलाफ आज तक? क्या कर लिया? अगर इसका जो है ना लाला बनिया जो भी है केजरीवाल, वो अगर बाहर नहीं आया तो ये खुद चला जाएगा बीजेपी में। क्या सोच रहे हो इसको? बुचड़ को कुर्सी चाहिए, कुर्सी के लिए किसी तरफ भी जाएगा ये। ये अंदर खाते बीजेपी का प्रचार कर रहे हैं, अंदर खाते, और आप लोगों को समझ में नहीं आ रहा। समझ में कब आएगा भाई, ये बताओ। इनके पूरे तो राज खोल के टेक दिए, बादलों ने क्या क्या किया आज तक। बादलों ने हमेशा पंजाब का घाण किया है। वही बादल अब पंथक पार्टी, पंथक पार्टी करके खड़े हो गए। कौन सी पंथक पार्टी है भाई ये? जथेदार भाई जगतार सिंह हवारा को जब पंजाब की जेल में शिफ्ट किया जा रहा था, मना करने वाले यही बादल थे कि नहीं, पंजाब का माहौल खराब हो जाएगा। पंजाब का माहौल, जथेदार साहब अगर पंजाब की जेल में आते और बड़े बड़े उनको पंजाब की जेलों में रखा जा सकता है, उनको सारी सुविधाएं दी जा सकती है, लेकिन खुद पंजाब के लोगों को अगर पंजाब की तरफ शिफ्ट किया, क्यों? यही बूचड़ था ना भगवंता, जब वहां से उनको शिफ्ट करवाने के लिए बोला गया था डिब्रूगढ़ से, मना क्यों कर रहे हो? डिब्रूगढ़ से बोला गया था ठीक है, हम पंजाब की जेल में शिफ्ट करने के लिए तैयार है। डिब्रूगढ़ प्रशासन ने बोली थी ये बात है। तो क्या बोला था तुम्हारे इस बूचड़ ने? इसने बोला था हम इतनी सुरक्षा नहीं तय कर सकते, पंजाब का माहौल खराब हो जाएगा। सेम बादलों वाली कहानी इसने करके दिखाई। जैसे जथेदार भाई जगतार सिंह हवारा को पंजाब की जेल में शिफ्ट किया जा रहा था ना, जब बादलों ने मना किया था, सेम इस बूचड़ ने मना कर दिया कि नहीं, पंजाब का माहौल खराब हो जाएगा, यहाँ पे तो लोग उनकी पूजा करने लग जाएंगे। इतना डर, इसका मतलब वो बंदे सच्चे हैं। जथेदार भाई जगतार सिंह हवारा अपनी जगह बिल्कुल सच्चे हैं। इतना डर लगता है इन लोगों को। एक बार शिफ्ट करके देखना, वहां से एक बार बैठ के जेल में बैठ के भी बोलेंगे ना, तुम्हारी ना जड़ें हिल जाएंगी, जड़ें। ये चीजें आपको याद रखनी चाहिए, बड़ी जल्दी भूल जाते हो, इसलिए बार बार क्या चेता कराना पड़ता है, बार बार याद दिलाते रहेंगे, चिंता मत करो, याद आपको पक्का दिलाते रहेंगे। हाँ, इस बारे में भाई आप लोगों की क्या राय है? ये कौन सी पंथक पार्टी है, ये कौन सा पंथ का भला कर रहा है? ये एक और जो बूचड़ बना रखा है सीएम, ये कौन सा भला कर रहा है? युवाओं को जबरदस्ती जेल में डाल रहा है, कोई किसी का प्रचार कर रहा है उस पर कार्रवाई कर रहा है। क्या ऐसा होना चाहिए? अपनी राय रखना, आपकी राय का इंतजार रहेगा। सभी साथियों को राम राम, नमस्कार, आदाब, सत श्री अकाल। वीडियो को ज्यादा से ज्यादा शेयर, चैनल को सब्सक्राइब और बेल आइकन को जरूर दबाना दोस्तों। Official Deepak Foji YouTube channel, बात हक और सच की करेंगे, हक सच की बात हम करेंगे। वीडियो को शेयर करने की जिम्मेवारी आप लोगों की है। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।